ਹਾਂਜੀ, ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਤੁਹਾਡਾ ਆਪਣਾ ਅਨਮੋਲ ਲੋਪੋ ਤੇ ਮੇਰੇ ਨਾਲ ਵੱਡਾ ਭਰਾ ਮੇਰਾ, ਜਿਹੜਾ ਬੁਲਟਾਂ ਦੀ ਮੰਨ ਲਾ ਵੀ ਬਹੁਤ ਜ਼ਿਆਦਾ ਬਰੀਕੀਆਂ ਤੱਕ ਨੌਲੇਜ ਹੈ ਇਹ ਬਾਈ ਨੂੰ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਵੀਰੇ, ਹੋਰ ਠੀਕ ਠਾਕ ਹੈ ਜੀ?
ਸਤਿ ਸ਼੍ਰੀ ਅਕਾਲ ਬਾਈ ਜੀ, ਕੀ ਹਾਲ ਹੈ?
ਤੇ ਵੀਰੇ ਆ ਕਰੇ ਆਪਣਾ ਐਡਰੈਸ ਬੋਲਦੇ ਆਪਾਂ ਹੈ ਕਿੱਥੇ ਕਿ ਜੇ ਆ ਇਹ?
ਬਹੁਤ ਵਧੀਆ ਜੀ। ਆਪਣਾ ਐਡਰੈਸ ਹੈਗਾ ਜੀ ਬਲਤੇਜ ਸੋਢੀ ਆਟੋ ਡੀਲ, ਨੇੜੇ ਪੁਰਾਣੀ ਜੇਲ੍ਹ ਜਿਹੜੀ ਹੈਗੀ ਆ ਜਾਂ ਉੱਥੇ ਆ ਬੱਸ ਸਟੈਂਡ ਦੇ ਜੀ।
ਪੁਰਾਣੀ ਜੇਲ੍ਹ ਦੀ ਜਿਹੜੀ ਕੰਧ ਆ, ਬਸ ਵਿਚਾਲੇ ਗਲਗੋਈ ਆ ਸੰਨ 'ਚ, ਨਾਲ ਹੀ ਬਾਈ ਹੁਣਾਂ ਦੀ ਸ਼ਾਪ ਆ।
ਹਾਂਜੀ ਜੀ।
ਤੇ ਵੀਰੇ ਅੱਜ ਆਹ ਬੁਲਟ ਆ ਜਿਹੜਾ, ਕਿਹੜਾ ਮਾਡਲ ਆ ਇਹ?
ਇਹ ਹੈਗਾ ਵੀਰ ਜੀ ਦੋ ਹਜ਼ਾਰ ਉੱਨੀ ਮਾਡਲ।
ਦੋ ਹਜ਼ਾਰ ਉੱਨੀ ਮਾਡਲ ਆ
ਹਾਂਜੀ, ਓਰੀਜਨਲ ਸੋਲਾਂ ਹਜ਼ਾਰ ਸੱਤ ਸੌ ਛਿਆਸੀ ਕਿਲੋਮੀਟਰ ਚੱਲਿਆ ਹੋਇਆ, ਫਸਟ ਓਨਰ ਆ, ਏ ਵਨ ਕੰਡੀਸ਼ਨ ਆ।
ਜੀ।
ਠੀਕ ਹੈ ਜੀ,
ਇਹ ਆਪਾਂ ਕਦੋਂ ਮਤਲਬ ਚੈੱਕ ਵੀ ਕਰਾ ਸਕਦੇ ਓਰੀਜਨਲ ਚੱਲਿਆ?
ਜਿੱਥੋਂ ਮਰਜ਼ੀ ਤੁਸੀਂ ਚੈੱਕ ਕਰਵਾ ਸਕਦੇ ਹੋ, ਇਹਦਾ ਸਾਰਾ ਰਿਕਾਰਡ ਹੈਗਾ ਆਪਣੇ ਕੋਲ।
ਸਾਰਾ ਰਿਕਾਰਡ ਆਪਣੇ ਕੋਲ ਹੈ। ਇਹ ਪੰਜਾਬ ਨੰਬਰ ਆ।
ਬਿਲਕੁਲ ਜੀ।
ਮੌਕੇ ਤੇ ਬਾਈ ਮਾਨਤਾਨ,
ਜੀ ਹਾਂਜੀ, ਮੌਕੇ ਤੇ ਮਾਨਤਾ ਕਰ ਦੂਗਾ, ਤੇਲ ਦੀ ਟੈਂਕੀ ਭਰਾ ਕੇ ਦੇਵਾਂਗੇ, ਨਾਲ ਇੱਕ ਸਰਪ੍ਰਾਈਜ਼ ਗਿਫਟ ਦੇਵਾਂਗੇ
ਤੇਲ ਦੀ ਟੈਂਕੀ ਭਰਾ ਕੇ ਦਵਾਂਗੇ, ਨਾਲ ਇੱਕ ਗਿਫਟ ਵੀ ਦਿੱਤਾ ਜਾਊਗਾ ਜੀ।
ਜੀ, ਸਰਪ੍ਰਾਈਜ਼ ਗਿਫਟ ਦੇਵਾਂਗੇ ਜੀ।
ਅੱਗੇ ਬਾਈ ਜੀ ਆਹ ਕਿਹੜਾ ਮਾਡਲ ਆ?
ਇਹ ਹੈਗਾ ਜੀ ਦੋ ਹਜ਼ਾਰ ਵੀਹ model, self start classic motorcycle ਆ, ਪੁਰਾਣੀ ਇੰਜਨ ਵਾਲਾ ਜਿਹੜਾ ਕਾਰਬੋਰੇਟਰ ਵਾਲਾ ਹੁੰਦਾ ਸੀਗਾ ਜੀ।
ਮਤਲਬ ਪਹਿਲਾਂ ਵਾਲੇ ਇੰਜਨ ਵਾਲਾ ਜੀ।
ਜੀ ਬਿਲਕੁਲ ਠੀਕ ਹੈ ਜੀ। ਸਾਰੇ ਜਿੰਨੇ ਵੀ ਮੋਟਰਸਾਈਕਲ ਤੁਹਾਨੂੰ ਦਿਖ ਰਹੇ ਆ, ਸਾਰਿਆਂ ਤੇ ਤੁਹਾਨੂੰ ਤੇਲ ਦੀ ਟੈਂਕੀ ਭਰਾ ਕੇ ਦਿੱਤੀ ਜਾਊਗੀ, ਸਰਪ੍ਰਾਈਜ਼ ਗਿਫਟ ਮਿਲੂਗਾ।
ਜੀ। ਤੇ ਵੀਰੇ ਇੱਕ ਮੈਨੂੰ ਹੋਰ ਦੱਸ, ਜਿਹੜੇ ਆ ਪਹਿਲਾਂ ਵਾਲੇ ਇੰਜਨ ਸੀਗੇ ਜਿਹੜੇ ਹੁਣ ਆਉਂਦੇ ਆ, ਇਹਨਾਂ 'ਚ ਕੀ ਫਰਕ ਸੀਗਾ?
ਠੀਕ ਹੈ ਜੀ। ਜੀ ਜੀ। ਇਹ ਯੂਨਿਟ ਕੰਸਟਰਕਸ਼ਨ ਇੰਜਨ ਹੁੰਦਾ ਸੀਗਾ ਜੀ, ਇਹਦੇ ਇੱਕ ਇੱਕ ਯੂਨੀਕ ਥੰਪ ਹੁੰਦੀ ਸੀਗੀ, ਠੀਕ ਹੈ ਨਾ, ਜਿਹਨੂੰ ਆਪਾਂ ਬੁਲਟ ਦੀ ਦੁੱਗ ਦੁੱਗ ਕਹਿੰਦੇ ਆ, ਠੀਕ ਹੈ ਨਾ।
ਜੀ ਜੀ ਜੀ
ਪਹਿਲਾਂ ਜੇ ਇਹਦਾ ਹੁਣ ਵਾਲਾ ਮੋਟਰਸਾਈਕਲ ਆ, ਬੇਸ਼ੱਕ ਟੈਕਨੋਲੋਜੀ ਵਿੱਚ ਵਧੀਆ, ਆਪਾਂ ਉਹਨੂੰ ਮਾੜਾ ਨਹੀਂ ਕਹਿੰਦੇ, ਬਟ ਉਹਦੇ ਵਿੱਚ ਨਾ ਜਿਹੜੀ ਉਹਦੀ ਪਾਵਰ ਹੁੰਦੀ ਆ ਜਾਂ ਜਨਰੇਟ ਹੁੰਦੀ ਆ ਜਾਂ ਇਗਨੀਸ਼ਨ ਦੀ ਟਾਈਮਿੰਗ ਹੁੰਦੀ ਆ, ਜਿਹੜੀ ਰੇਸ ਹੁੰਦੀ ਆ, ਮਤਲਬ ਪੰਜਾਬੀ ਦੇ ਵਿੱਚ ਕਹ ਲਓ ਰੇਸ ਜ਼ਿਆਦਾ ਰਹਿੰਦੀ ਆ, ਉਸ ਕਰਕੇ ਆਪਾਂ ਨਾ ਕਿਤੇ ਨਾ ਕਿਤੇ ਉਹ ਥੰਪ ਨੂੰ ਮਿਸ ਕਰਦੇ, ਜਿਹਨੂੰ ਆਪਾਂ ਦੁੱਗ ਦੁੱਗ ਕਹਿੰਦੇ ਆ ਬੁਲਟ ਦੀ।
ਜੀ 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 ਹਾਂਜੀ ਹਾਂਜੀ ਰੇਸ ਜੀ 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 ਦੁੱਗ ਦੁੱਗ ਕਹਿੰਦੇ ਆ। ਮਤਲਬ ਜਿੱਥੋਂ ਮਤਲਬ ਵੀ ਜਿਹੜਾ ਆਮ ਇੱਕ ਨੌਜਵਾਨ ਪਹਿਚਾਣ ਆ ਦੁੱਗ ਦੁੱਗ ਤੋਂ ਹੁੰਦੀ ਸੀ।
ਹਾਂ, ਬਸ ਆਹੀ ਫਰਕ ਆ ਬੁਲਟ ਦੀ ਜਿਹੜੀ ਪਛਾਣ ਆ। ਹਾਂਜੀ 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 ਜੀ।
ਇਹ ਗੱਲਾਂ ਬਾਤਾਂ ਚੱਲਦੀਆਂ ਰਹਿਣ। ਤੇ ਅਗਲੇ ਪਾਸੇ ਜੀ ਆਹ ਮਾਡਲ ਕਿਹੜਾ ਮਾਡਲ ਆ ਤੇ ਕਿੰਨੇ ਦਾ ਹੈਗਾ ਜੀ?
ਇਹ ਦੋ ਹਜ਼ਾਰ ਉੱਨੀ ਮਾਡਲ ਆ ਵੀਰ ਜੀ, ਇਹ ਵੀ ਬਿਲਕੁਲ ਓਰੀਜਨਲ ਮੋਟਰਸਾਈਕਲ ਆ, ਪੈਂਹਠ ਸੌ ਕਿਲੋਮੀਟਰ ਚੱਲਿਆ ਹੋਇਆ ਸਾਰਾ, ਜਿੱਥੋਂ ਮਰਜ਼ੀ ਤੁਸੀਂ ਚੈੱਕ ਕਰਾ ਸਕਦੇ ਆ।
ਜੀ
ਇੱਕ ਲੱਖ ਅੱਸੀ ਹਜ਼ਾਰ ਦੀ ਆਪਣੀ ਡਿਮਾਂਡ ਆ ਇਹਦੀ।
ਜੀ ਮਤਲਬ ਮੌਕੇ ਤੇ ਇਹਦੇ ਚ ਮਾਨਤਾਨ, ਮੌਕੇ ਤੇ ਮਾਨਤਾਨ ਕੀਤਾ ਜਾਊਗਾ।
ਹਾਂਜੀ, ਮੌਕੇ ਤੇ ਮਾਨਤਾਨ ਕੀਤਾ ਜਾਊਗਾ ਜੀ। ਬਿਲਕੁਲ
ਤੇ ਅਗਲੇ ਪਾਸੇ ਆਪਣੇ ਕੋਲੇ ਆਇਆ ਨਹੀਂ ਬਲੈਕ ਕਲਰ ਦੇ ਵਿੱਚ, ਇਹ ਵੀ ਪੀ ਬੀ ਪਚਵੰਜਾ ਨੰਬਰ ਆ ਜੀ ਇਹਦਾ, ਪੰਜਾਬ ਦਾ ਹੀ।
ਜੀ। ਜੀ ਹਾਂਜੀ।
ਤੇ ਇਹਦਾ ਬਈ ਕੀ ਡਿਮਾਂਡ ਆ ਇਹਦੀ ਜੀ?
ਇਹ ਅਠਾਰਾਂ ਮਾਡਲ ਹੈਗਾ ਜੀ, ਇੱਕ ਨੱਬੇ ਦਾ ਆਪਾਂ ਨੂੰ ਇਹ ਇਹ ਬੁਲਟ ਹੈਗਾ ਜੀ ਸਟੈਂਡਰਡ, ਜਿਹਦੀ ਆਪਾਂ ਗੱਲ ਕਰਦੇ ਆ, ਸਟੈਂਡਰਡ ਬੁਲਟ, ਹਾਂ, ਜਿਹੜੀ ਕਿ ਪੰਜਾਬੀਆਂ ਦੀ ਪਹਿਲੀ ਪਸੰਦ ਆ, ਠੀਕ ਹੈ ਨਾ।
ਸਟੈਂਡਰਡ ਬੋਲਟ ਜੀ ਜੀ ਜੀ
ਇਸ ਕਰਕੇ ਮਤਲਬ ਇਹ ਗੱਡੀ ਲੋਕਾਂ ਦੀ ਬਦੌਲਤ ਹੀ ਹੈ ਜਿਹੜੀ ਹੁਣ ਤੱਕ ਵਧੀਆ ਚੱਲ ਰਹੀ ਹੈਗੀ ਹੈ, ਠੀਕ ਹੈ ਨਾ।
ਜੀ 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 ਜੀ
ਪੂਰੀ ਡਿਮਾਂਡ ਦੇ ਵਿੱਚ ਇਹ ਗੱਡੀ ਹਮੇਸ਼ਾ ਰਹਿੰਦੀ ਹੈਗੀ ਹੈ, ਕਿਉਂਕਿ ਪੰਜਾਬੀ ਇਹਨੂੰ ਬਹੁਤ ਲਾਈਕ ਕਰਦੇ ਆ।
ਜੀ ਬਹੁਤ ਬਹੁਤ। ਤੇ ਅਗਲੇ ਪਾਸੇ ਬਈ ਆਹ ਬੋਲਟ ਆ ਯਾਰ ਵੀ ਇਹ
ਹੂੰ ਜੀ। ਇਹ ਦੋ ਹਜ਼ਾਰ ਤੇਈ ਮਾਡਲ ਹੈ ਵੀਰ ਜੀ।
ਇਹ ਤਾਂ ਬਾਈ ਮੰਨ ਲਾ ਵੀ ਯਾਰ ਘੈਂਟ ਹੀ ਬਲਾ ਬਣਾਇਆ ਪਿਆ ਯਾਰ, ਬ੍ਰੇਕ ਬਰੂਕ ਤਾਂ ਹਨਾ।
ਹਾਂਜੀ ਵੀਰ ਜੀ,
ਲੈ ਮਤਲਬ ਵੀ ਇਹ ਬ੍ਰੇਕ ਹੈ, ਡਿਸਕ ਬ੍ਰੇਕ ਆ ਦੋਨੇ ਹੀ,
ਦੋਨੋਂ ਡਿਸਕ ਬ੍ਰੇਕ ਆ, ਸੈਲਫ ਸਟਾਰਟ ਆ, ਹਾਈਡ੍ਰੋਲਿਕ ਸ਼ੌਕਰ ਆ, ਪੂਰਾ ਵਧੀਆ ਮੋਟਰਸਾਈਕਲ ਆ, ਸਿਰਫ ਦੋ ਸੌ ਕਿਲੋਮੀਟਰ ਚੱਲਿਆ ਹੋਇਆ, ਦੋ ਸੌ ਕਿਲੋਮੀਟਰ।
ਸਿਰਫ ਹੀ ਦੋ ਸੌ। ਮਤਲਬ ਮੇਰੇ ਵਰਗੇ ਏਜੰਸੀ ਚੋਂ ਲਿਆ ਕੇ ਗੇੜਾ ਦਿੱਤਾ ਹੋਣਾ।
ਹਾਂਜੀ ਹਾਂਜੀ।
ਇਹਦੀ ਡਿਮਾਂਡ ਬਾਈ?
ਇਹਦੀ ਡਿਮਾਂਡ ਸਵਾ ਦੋ ਲੱਖ ਰੁਪਏ ਜੀ।
ਸਵਾ ਦੋ ਲੱਖ ਰੁਪਏ ਇਹ ਇਹਦੀ ਡਿਮਾਂਡ। ਇਹਦੇ 'ਚ ਬਾਈ ਕੀ ਖਾਸੀਅਤ ਆ?
ਇਹ ਹੁਣ ਦੀ ਨਵੀਂ ਟੈਕਨੋਲੋਜੀ ਹੈ ਵੀਰੇ, ਠੀਕ ਹੈ, ਬਹੁਤ ਵਧੀਆ ਮੋਟਰਸਾਈਕਲ ਆ, ਡਿਜੀਟਲ ਮੀਟਰ ਆ ਇਹਦੇ ਵਿੱਚ, ਫਿਊਲ ਦੀ ਗੇਜ ਵੀ ਨਾਲ ਇਹਦੇ ਦਿੱਤੀ ਜਾਂਦੀ ਆ ਤਾਂ ਕਿ ਬੰਦਾ ਦੇਖ ਸਕਦਾ ਵੀ ਮੈਂ ਅੱਗੇ ਕਿੰਨਾ ਚੱਲ ਸਕਦਾ, ਠੀਕ ਹੈ ਨਾ।
ਜੀ ਜੀ ਜੀ। ਜਿਹੜੇ ਪੈ ਜੀ
ਚਲਾਉਣ ਦੇ ਵਿੱਚ ਬਹੁਤ ਵਧੀਆ, ਤੁਸੀਂ ਚਲਾ ਕੇ ਦੇਖੋਗੇ ਗੱਡੀ, ਤੁਸੀਂ ਮੰਨੋਗੇ ਵੀ ਵਾਕਈ ਕੰਪਨੀ ਨੇ ਕੋਈ ਟੈਕਨੋਲੋਜੀ ਬਣਾਈ ਆ। ਹਾਂਜੀ, ਨਵੀਂ ਟੈਕਨੋਲੋਜੀ ਔਰ ਬਹੁਤ ਵਧੀਆ ਟੈਕਨੋਲੋਜੀ ਆ।
ਟੈਕਨੋਲੋਜੀ ਬਣਾਈ ਹੈ, ਮਤਲਬ ਨਵੀਂ ਟੈਕਨੋਲੋਜੀ ਦਾ ਕਿਸ। ਹੂੰ ਇਹ ਮੋਗਾ ਨੰਬਰ ਹੀ ਹੈ।
ਮੋਗਾ ਨੰਬਰ ਹੀ ਆ ਜੀ, ਪੀ ਵੀ ਉਨੱਤੀ ਆ, ਠੀਕ ਠੀਕ ਹੈ ਜੀ।
ਹਾਂ, ਪੀ ਬੀ ਉਨੱਤੀ ਮੋਗਾ ਨੰਬਰ ਆ।
ਹਾਂਜੀ,
ਤੇ ਅਗਲੇ ਪਾਸੇ ਜੀ ਆਹ ਆਪਣੇ ਕੋਲੇ ਬਾਈ
ਇਹ ਪੀ ਵੀ ਛਪੰਜਾ ਹੈਗਾ ਜੀ, ਦੋ ਹਜ਼ਾਰ ਵੀਹ ਮਾਡਲ ਆ, ਰਾਏਕੋਟ ਦਾ ਨੰਬਰ ਆ ਔਰ ਓਰੀਜਨਲ ਗਿਆਰਾਂ ਹਜ਼ਾਰ ਕਿਲੋਮੀਟਰ ਚੱਲਿਆ।
ਜੀ।
ਜਿੰਨੀਆਂ ਵੀ ਗੱਡੀਆਂ ਹੈਗੀਆਂ ਨਾ, ਸਭ ਤੋਂ ਪਹਿਲਾਂ ਆਪਣਾ ਇਹੀ ਹੈ ਜੀ, ਆਪਾਂ ਉਹੀ ਗੱਡੀ ਬਾਈ ਕਰਦੇ ਆ ਜਿਹਦੇ ਤੇ ਆਪਾਂ ਨੂੰ ਖੁਦ ਨੂੰ ਭਰੋਸਾ, ਠੀਕ ਹੈ ਨਾ।
ਹਾਂਜੀ ਜੀ, ਖੁਦ ਨੂੰ ਭਰੋਸਾ ਵੀ ਇਹ ਆਪਾਂ ਵੀ ਗਾਹ ਮਤਲਬ ਵੀ ਆਪਦੇ ਇੱਕ ਮਨ ਜੇ ਨੂੰ ਹੁੰਦਾ
ਬਿਲਕੁਲ ਜੀ ਬਿਲਕੁਲ, ਤਾਂ ਕਿ ਸਾਨੂੰ ਕੱਲ੍ਹ ਨੂੰ ਕਿਸੇ ਵੀ ਤਰੀਕੇ ਦਾ ਕੋਈ ਲਾਂਭਾ ਨਾ ਆਵੇ, ਠੀਕ ਹੈ ਨਾ।
ਲਾਂਭਾ ਨਾ ਆਵੇ। ਹਾਂ ਜੀ।
ਆਪਾਂ ਇੱਕ ਗੁੱਡਵਿਲ ਬਣਾਉਣੀ ਆ, ਆਪਾਂ ਇੱਕ ਕੁਆਲਿਟੀ ਚੀਜ਼ ਬੰਦੇ ਨੂੰ ਵੇਚਣੀ ਆ
ਤੇ ਇਹ ਹਾਂ ਇਹ ਇਹ ਵੀ ਇੱਕ ਹੋਰ ਆ ਜੀ ਬਾਈ ਜੀ, ਮਤਲਬ ਵੀ ਇਹ ਦੁਕਾਨ ਤੇ ਆਪਾਂ ਬਾਈ ਉਹਨਾਂ ਦਾ ਕਈ ਵਾਰ ਕਹਿੰਦਾ ਇੱਕ ਲਾਇਆ ਹੁੰਦਾ ਸਟਾਲ ਲਾਈ ਵੀ ਹੁੰਦੀ ਆ, ਉਦਾਂ ਦਾ ਕੰਮ ਨਹੀਂ ਹੈਗਾ, ਪੱਕਾ ਕੰਮ ਆ ਬਾਈ ਉਹਨਾਂ ਦਾ।
ਜੀ। ਜੀ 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 ਹਾਂਜੀ, ਪੱਕਾ ਕੰਮ ਆ, ਪੱਕਾ ਟਿਕਾਣਾ ਸਾਡਾ।
ਮਤਲਬ ਬਾਰਾਂ ਮਹੀਨੇ ਤੀਹ ਦਿਨ ਇੱਥੇ ਹੀ ਹੁੰਦੇ ਆ ਇਹ, ਤੇ ਇੰਨੇ ਤੁਹਾਨੂੰ ਇੱਥੇ ਮੋਟਰਸਾਈਕਲ ਲੱਗੇ ਮਿਲਣਗੇ, ਇਹ
ਹਾਂਜੀ ਹਾਂਜੀ। ਮੋਟਰਸਾਈਕਲ ਦੇਖੋ, ਖੜਾਉਣ ਦੀ ਜਗ੍ਹਾ ਜਿੰਨੀ ਕੁ ਹੈਗੀ ਆ ਉਨੇ ਖੜੇ ਆ। ਮੋਟਰਸਾਈਕਲਾਂ ਦੀ ਸਾਡੇ ਕੋਲ ਕੋਈ ਕਮੀ ਨਹੀਂ, ਪੰਜ ਸੱਤ ਦੁਕਾਨ ਦੇ ਵਿੱਚ ਵੀ ਖੜੇ ਆ, ਹੋਰ ਵੀ ਸਾਡੇ ਕੋਲ ਮੋਟਰਸਾਈਕਲ ਬਹੁਤ ਹੈਗੇ ਆ।
ਉਹਨੇ ਕੁ ਖੜੇ ਆ ਜੀ। ਜੀ ਜੀ ਜੀ। ਇਹ ਇਹਦੀ ਬਾਈ ਕੀ ਡਿਮਾਂਡ ਆ?
ਇਹ ਦੋ ਲੱਖ ਦਸ ਹਜ਼ਾਰ ਦਾ ਜੀ, ਵੀਹ ਮਾਡਲ ਆ ਇਹ।
ਦੋ ਹਜ਼ਾਰ ਦਸ ਮਾਡਲ ਆ,
ਹਾਂਜੀ, ਦੋ ਲੱਖ ਦਸ ਹਜ਼ਾਰ ਦਾ ਜੀ, ਵੀਹ ਮਾਡਲ ਆ, ਕਾਰਬੋਰੇਟਰ ਵਾਲਾ।
ਵੀਹ ਮਾਡਲ, ਕਾਰਬੋਰੇਟਰ ਵਾਲਾ। ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੇ ਆਹ ਜੀ ਅੱਗੇ ਬੀ ਬੀ ਜ਼ੀਰੋ ਦਸ
ਇਹ ਦੋ ਹਜ਼ਾਰ, ਹਾਂਜੀ, ਇਹ ਦੋ ਹਜ਼ਾਰ ਉੱਨੀ ਮਾਡਲ ਆ, ਇਹ ਦੋ ਹਜ਼ਾਰ ਇੱਕੀ ਮਾਡਲ ਆ, ਉਹ ਦੋ ਹਜ਼ਾਰ ਅਠਾਰਾਂ ਮਾਡਲ ਆ।
ਜੀ।
ਆਪਣੇ ਕੋਲ ਹਰ ਮਾਡਲ ਦੀ ਰੇਂਜ ਹੈਗੀ ਆ, ਮਤਲਬ ਕੋਈ ਵੀ ਕਿਸੇ ਟਾਈਪ ਦਾ ਵੀ ਆਪਣੇ ਕੋਲ ਦਸ ਗਿਆਰਾਂ ਮਾਡਲ ਤੋਂ ਸ਼ੁਰੂ ਹੋ ਜਾਂਦਾ ਜੀ ਮੋਟਰਸਾਈਕਲ।
ਆਪਣੇ ਕੋਲ ਸ਼ੁਰੂ ਸ਼ੁਰੂ ਕਿੱਥੇ ਕੁਝ ਹੋ ਜਾਂਦਾ? ਆਪਣੇ ਕੋਲ ਦਸ ਗਿਆਰਾਂ ਮਾਡਲ ਤੋਂ ਸ਼ੁਰੂ ਹੋ ਜਾਂਦਾ।
ਹਾਂਜੀ ਹਾਂਜੀ ਹਾਂਜੀ
ਜੇ ਕਹਿੰਦੇ ਪੁੱਠੇ ਗੇਅਰਾਂ ਵਾਲਾ ਲੈਣਾ, ਉਹ ਵੀ ਦਿਖਾ ਦਈਏ ਮਾੜਾ ਜਿਹਾ ਅੰਦਰ, ਹਨਾ।
ਹਾਂਜੀ, ਉਹ ਉਹ ਵੀ ਹੈਗਾ ਜੀ, ਅੱਜ ਤੁਹਾਨੂੰ ਦਿਖਾਉਂਦੇ, ਉਹ ਮੋਟਰਸਾਈਕਲ ਵੀ ਹੈਗਾ।
ਮੰਨ ਲਾ ਵੀ ਜਿਹੜੇ ਨੌਜਵਾਨ ਆ ਜ਼ਿਆਦਾ ਪਸੰਦ ਕਰਦੇ ਆ
ਹਾਂਜੀ ਹਾਂਜੀ, ਜਿਵੇਂ ਕਿਸੇ ਨੂੰ ਨਾ, ਜਿਹਨੂੰ ਆਪਾਂ ਕਹਿੰਦੇ ਹਾਰਡ ਕੋਰ ਬੁਲਟਰ ਆ, ਵੀ ਜਿਹਨੂੰ ਇਹ ਆ ਵੀ ਯਾਰ ਬੁਲਟ ਤਾਂ ਉਹੀ ਹੁੰਦਾ ਸੀਗਾ ਨਾ।
ਜੀ, ਉਹੀ ਹੁੰਦਾ ਇੱਕ ਮਨ ਜਿਹਨੂੰ ਲੱਗਿਆ ਪਾ ਹੁੰਦਾ।
ਹਾਂ, ਬਿਲਕੁਲ ਬਿਲਕੁਲ।
ਹਾਂਜੀ, ਆ ਜਾਓ ਜੀ, ਆਹ ਦਿਖਾਓ ਜੀ।
ਆਹ ਦੇਖੋ ਜੀ, ਉਹ ਹੈਗਾ ਦੋ ਹਜ਼ਾਰ ਨੌ ਮਾਡਲ।
ਦੋ ਹਜ਼ਾਰ ਨੌ ਮਾਡਲ ਆ, ਪੰਜਾਬ ਦਾ ਨੰਬਰ ਆ, ਬਿਲਕੁਲ ਨਵਾਂ, ਬ੍ਰਾਂਡ ਨਿਊ ਵਰਗੀ ਕੰਡੀਸ਼ਨ ਆ ਇਹਦੀ ਵੀ।
ਹਾਂ ਹਾਂਜੀ ਹਾਂਜੀ, ਇਹ ਦੋ ਹਜ਼ਾਰ ਨੌ ਮਾਡਲ ਆ ਜੀ, ਠੀਕ ਹੈ।
ਇਹਦਾ ਬਈ ਕੀ ਮੰਗਦੇ ਆਪਾਂ ਜੀ?
ਚਲਾਈ ਦੇ ਵਿੱਚ ਤੁਸੀਂ ਦੇਖ ਲਓ, ਸਟਾਰਟ ਕਰਕੇ ਦੇਖ ਲਓ, ਬਹੁਤ ਵਧੀਆ ਮੋਟਰਸਾਈਕਲ ਆ।
ਹੂੰ ਇਹ ਇਹਦੀ ਆਪਣੀ ਢਾਈ ਦੀ ਡਿਮਾਂਡ ਆ, ਮੌਕੇ ਤੇ ਮਾਨਤਾ ਤੇ ਜਿਹੜਾ ਆਪਾਂ ਗਿਫਟ ਦੇਣਾ ਤੇ ਤੇਲ ਦੀ ਟੈਂਕੀ
ਇਹਦੀ ਆਪਣੀ ਢਾਈ ਦੀ ਡਿਮਾਂਡ ਹੈਗੀ ਆ ਜੀ। ਜੀ ਬਾਈ ਜੀ। ਹਾਂਜੀ, ਮਾਨਤਾਨ ਕੀਤਾ ਜਾਊਗਾ, ਮਾਨਤਾਨ ਕੀਤਾ ਜਾਊਗਾ, ਟੈਂਕੀ ਭਰਾ ਕੇ ਦਿੱਤੀ ਜਾਊਗੀ ਔਰ ਗਿਫਟ ਨਾਲ ਦਿੱਤਾ ਜਾਊਗਾ ਜੀ।
ਹੂੰ ਦਿੱਤਾ ਜਾਊਗਾ। ਜਿਹੜਾ ਗਿਫਟ ਉਹ ਸਰਪ੍ਰਾਈਜ਼ ਹੀ ਰੱਖਿਆ ਜਾਊਗਾ, ਪਰ ਤੇਲ ਦੀ ਟੈਂਕੀ ਤੁਹਾਨੂੰ ਦੱਸਣ ਲੱਗਿਆ ਮੈਂ ਫੁੱਲ ਕਰਾ ਕੇ ਦਿੱਤੀ ਜਾਊਗੀ।
ਜੀ ਸਰ। ਹਾਂਜੀ ਹਾਂਜੀ।
ਕੰਡੀਸ਼ਨ ਦੇਖ ਲਓ ਤੁਸੀਂ ਬੋਲਟ ਦੀ, ਮਤਲਬ ਵੀ ਕਿਆ ਬਾਤ ਹੈ। ਮਾੜਾ ਜਿਹਾ ਇੱਕ ਵਾਰੀ ਕਰੋ ਸਟਾਰਟ।
ਕਾਕੇ ਹਾਂ, ਸਟਾਰਟ ਕਰੀਏ।
ਕਿਉਂ ਜੀ?
ਮੈਂ ਕਹਿੰਦਾ ਕਿਆ ਕਿਆ ਬਾਤਾਂ, ਕਿਆ ਬਾਤਾਂ। ਲੈ ਸੁਣੋ ਸੁਣੋ ਕਿਹੜਾ ਬਾਜ ਲੈ। ਇਹੋ ਜੀ ਆਪਾਂ ਭਾਲਦੇ ਹੁੰਦੇ ਆ ਬਾਜ, ਉਹੀ ਜੀ ਮਤਲਬ ਬਾਜ ਇਹਦੀ ਬਣੀ ਵੀ ਆ। ਇਹ ਬਈ ਜੀ ਇਹ ਤੇ ਸਾਰਾ ਓਰੀਜਨਲ ਜਾਂ ਕੋਈ ਕਿਤੇ ਮਾੜਾ ਮੋਟਾ ਆਪਣਾ ਕੀਤਾ ਹੋਇਆ ਹੈਗਾ?
ਜੀ ਬਿਲਕੁਲ ਸਾਰਾ ਓਰੀਜਨਲ। ਨਹੀਂ ਨਹੀਂ, ਦੇਖੋ ਜਿਹੋ ਜਿਹੀ ਕੰਡੀਸ਼ਨ ਦੇ ਵਿੱਚ ਖਰੀਦਿਆ, ਦੇਖੋ ਪਾਲਿਸ਼ ਕਰਨਾ, ਠੀਕ ਆ, ਜਾਂ ਉਹਦਾ ਚੱਲਿਆ ਓਰੀਜਨਲ ਹੈਗਾ, ਜਿਹੋ ਜਿਹੀ ਕੰਡੀਸ਼ਨ ਦੇ ਵਿੱਚ ਹੈਗਾ ਓਰੀਜਨਲ ਆਪਾਂ ਨੂੰ ਮਿਲਿਆ ਹੈਗਾ।
ਜੀ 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 ਮਤਲਬ ਓਰੀਜਨਲ ਹੀ ਚੱਲਿਆ ਵਾ ਇਹ।
ਜੀ ਜੀ ਜੀ
ਤੇ ਇੱਕ ਵਾਰੀ ਬਈ ਆਪਣਾ ਮਾੜਾ ਜਿਹਾ ਦੁਬਾਰਾ ਐਡਰੈਸ ਬੋਲ ਦਿਓ ਤੇ ਫੋਨ ਨੰਬਰ ਬੋਲ ਦਿਓ ਬਾਈ ਹੁਣਾਂ ਦਾ। ਬੋਲ ਦਿਓ, ਬੋਲ ਦਿਓ ਬਾਈ ਜੀ।
ਹਾਂਜੀ, ਇਹ ਹੈਗਾ ਜੀ ਭੁੱਲਰ ਆਟੋ ਡੀਲ, ਨੇੜੇ ਸਬ ਜੇਲ, ਸਬ ਜੇਲ ਨੀਅਰ ਬੱਸ ਸਟੈਂਡ।
ਜੀ ਜੀ, ਨੀਅਰ ਬੱਸ ਸਟੈਂਡ ਦੇ ਬਿਲਕੁਲ ਨੇੜੇ ਆ,
ਹਾਂਜੀ ਹਾਂਜੀ
ਸਬ ਜੇਲ੍ਹ ਦੇ ਕੋਲ।
ਸਬ ਜੇਲ੍ਹ ਦੇ ਕੋਲ ਆ।
ਜੀ।
ਫੋਨ ਨੰਬਰ ਦੱਸ ਦਿਓ ਬਾਈ ਜੀ ਕਿੰਨਾ ਆਪਣਾ?
ਅਠਾਨਵੇਂ ਪੰਜ ਸੌ ਛਪੰਜਾ ਪੈਂਤੀ ਅੱਠ ਸੌ।
ਅਠਾਨਵੇਂ ਪੰਜ ਸੌ ਛਪੰਜਾ ਪੈਂਤੀ ਅੱਠ ਸੌ, ਫੇਰ ਰਿਪੀਟ ਕਰਦਾ, ਅਠਾਨਵੇਂ ਪੰਜ ਸੌ ਛਪੰਜਾ ਪੈਂਤੀ ਅੱਠ ਸੌ।
ਜਿਹੜੇ ਵੀ ਮਤਲਬ ਵੀ ਵੀਰ ਭਰਾ ਨੇ ਬੋਲਟ ਲੈਣਾ, ਬੋਲਟ ਦੇ ਸ਼ੌਕੀਨ ਆ, ਤੇ ਤੁਸੀਂ ਜੇਲ੍ਹ ਦੇ ਬਿਲਕੁਲ ਬਾਈ ਹੁਣਾਂ ਦੀ ਸ਼ਾਪ ਆ, ਇੱਥੇ ਆ ਕੇ ਤੁਸੀਂ ਆਪ ਦੀ ਮਨਪਸੰਦ ਦਾ ਬੋਲਟ ਆ ਜਿਹੜਾ ਦੋ ਹਜ਼ਾਰ ਨੌ ਤੋਂ ਲੈ ਕੇ ਹੁਣ ਤੱਕ ਜਿੰਨੇ ਵੀ ਮਾਡਲ ਆਏ ਆ, ਸਾਰੇ ਤੁਹਾਨੂੰ ਇੱਥੇ ਅਵੇਲੇਬਲ ਬਾਈ ਹੁਣਾਂ ਕੋਲੋਂ ਕਰਾ ਕੇ ਦੇਣਗੇ। ਪਰ ਇੱਥੇ ਜਿਹੜਾ ਗਿਣਤੀ ਦੀ ਮੋਟਰਸਾਈਕਲ ਲੱਗੀ, ਫੇਰ ਵੀ ਮਤਲਬ ਆਪਣੇ ਕੋਲ ਇੱਥੇ ਖੜੇ ਆ ਬਾਈ ਪੰਦਰਾਂ ਵੀਹ।
ਹਾਂਜੀ, ਆਪਣਾ ਗਡਾਊਨ ਦੇ ਵਿੱਚ ਬਹੁਤ ਗੱਡੀਆਂ ਖੜੀਆਂ ਜੀ ਮੋਟਰਸਾਈਕਲ ਜੀ।
ਹਾਂ, ਕੁਛ ਕੁਛ ਉੱਥੇ ਖੜਾ, ਜਿਹੇ ਜਿਹਾ ਵੀ ਤੁਹਾਡੀ ਮਤਲਬ ਦਿਲ ਕਰਦਾ ਹੋਵੇ ਉਹ ਜਾਂ ਤੁਸੀਂ ਬਾਈ ਹੁਣਾਂ ਕੋਲੋਂ ਸੰਪਰਕ ਕਰਕੇ, ਨੰਬਰ ਸਕਰੀਨ ਤੇ ਚੱਲ ਰਿਹਾ ਏ, ਤੇ ਲਾਜ਼ਮੀ ਇੱਕ ਵਾਰੀ ਬਾਈ ਕੋਲ ਹੁਣਾਂ ਕੋਲ ਆਓ ਤੇ ਜਾਇਜ਼ ਰੇਟ ਦੇ ਵਿੱਚ, ਜਾਇਜ਼ ਰੇਟ ਦੇ ਵਿੱਚ,
ਹੂੰ ਹੂੰ ਹਾਂਜੀ ਬਾਈ ਜੀ, ਇੱਕ ਵਾਰੀ ਸੇਵਾ ਦਾ ਮੌਕਾ ਜ਼ਰੂਰ ਦਿਓ ਬਾਈ ਜੀ।
ਹਾਂ ਜਾਇਜ਼ ਰੇਟ ਦੇ ਵਿੱਚ ਬਾਈ ਹੁਣਾਂ ਕੋਲ ਤੁਸੀਂ ਬੋਲਟ ਲੈ ਕੇ ਜਾ ਸਕਦੇ ਆ।
ਹਾਂਜੀ ਜੀ
ਧੰਨਵਾਦ ਦੋਸਤੋ, ਵੀਡੀਓ ਸ਼ੇਅਰ ਕਰ ਦਿਓ ਕਿਉਂਕਿ ਕਿਸੇ ਵੀਰ ਭਰਾ ਦਾ ਮਨ ਬਣਦਾ ਹੁੰਦਾ ਬਾਈ, ਹੈਨਾ?
ਜੀ ਬਾਈ ਜੀ, ਹਾਂਜੀ ਹਾਂਜੀ।
ਆਪਣੀ ਵੀਡੀਓ ਇੱਕ ਸ਼ੇਅਰ ਕੀਤੇ ਨੂੰ, ਤੁਹਾਡੀ ਸ਼ੇਅਰ ਕੀਤੇ ਨੂੰ ਅਗਲੇ ਤੱਕ ਪਹੁੰਚਦੀ ਹੋ ਜਾਣੀ ਆ, ਅਗਲੇ ਦੀ ਰੂਹ ਰੂਹ ਖੁਸ਼ ਹੋ ਜਾਣੀ।
ਦੇਖੋ ਸ਼ੇਅਰ, ਹਾਂ ਸ਼ੇਅਰ ਕਰਨ ਨਾਲ ਕਿਸੇ ਨੂੰ ਕੋਈ ਵਧੀਆ ਚੀਜ਼ ਮਿਲਦੀ ਹੈ, ਠੀਕ ਹੈ ਨਾ।
ਜੀ ਜੀ ਜੀ
ਬਾਜ਼ਾਰ ਦੇ ਵਿੱਚ ਹੋਰ ਵੀ ਬਹੁਤ ਐਵੇਂ ਹੈਗੇ ਆ, ਲੋਕਾਂ ਨੇ ਲਗਾਏ ਹੋਏ ਆ, ਠੀਕ ਹੈ ਨਾ, ਪਰ ਸਾਡਾ ਇੱਕੋ ਹੀ ਏਮ ਆ ਵੀ ਬੰਦੇ ਨੂੰ ਵਧੀਆ ਕੁਆਲਿਟੀ ਦੀ ਚੀਜ਼ ਪ੍ਰੋਵਾਈਡ ਕੀਤੀ ਜਾਵੇ।
ਹਾਂਜੀ ਜੀ ਜੀ ਵਧੀਆ ਕੁਆਲਿਟੀ। ਜੀ ਜੀ, ਧੰਨਵਾਦ ਬਾਈ ਤੇਰਾ ਟਾਈਮ ਕੱਢਣ ਲਈ, ਧੰਨਵਾਦ ਦੋਸਤ।
ਹੂੰ ਜੀ ਐਨ ਬਾਈ ਜੀ, ਜੀ ਹਾਂ।
ਇੱਕ।